ਅੱਜ ਜਿਹੜੇ ਮੁੰਡੇ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਉਸ ਮੁੰਡੇ ਦੀ ਗੱਲਬਾਤ ਇੱਕ ਚਾਲੀ ਪੰਤਾਲੀ ਸਾਲ ਦੀ ਜਨਾਨੀ ਦੇ ਨਾਲ ਸੀ। ਉਹਦੇ ਦੋਸਤ ਉਹਨੂੰ ਚਿੜਾਉਂਦੇ ਸੀ ਵੀ ਇਹ ਤੇਰੀ ਗੱਲ ਨਹੀਂ ਹੁੰਦੀ ਪਈ ਸਾਲਿਆ, ਤੈਨੂੰ ਕੋਈ ਕੁੜੀ ਪਸੰਦ ਨਹੀਂ ਕਰਦੀ ਪਈ, ਤੇਰੇ ਨਾਲ ਤਾਂ ਗੱਲ ਹੀ ਨਹੀਂ ਕਰਦੀ ਕੋਈ। ਇਹੀ ਅੜੀ ਦੇ ਵਿੱਚ ਉਸ ਨੇ ਚਾਲੀ ਪੰਤਾਲੀ ਸਾਲ ਦੀ ਜਨਾਨੀ ਦੇ ਨਾਲ ਗੱਲ ਕਰ ਲਈ। ਜਦੋਂ ਉਹਨੇ ਚਾਲੀ ਪੰਤਾਲੀ ਸਾਲ ਦੀ ਜਨਾਨੀ ਨਾਲ ਗੱਲ ਕਰ ਲਈ, ਸਵਾਦ ਨਾਲ, ਸਵਾਦ ਲਈ ਕਰ ਲਈ, ਪਰ ਸਵਾਦ ਸਵਾਦ ਵਿੱਚ ਉਹਦਾ ਝੱਗਾ ਚੌੜ ਕਰਵਾ ਕੇ ਬਹਿ ਗਿਆ। ਅੱਜ ਉਹ ਕਹਿ ਰਿਹਾ ਵੀ ਮੇਰਾ ਵਿਆਹ ਨਹੀਂ ਮੇਰਾ ਵਿਆਹ ਨਹੀਂ ਹੋਣ ਦਿੰਦੀ ਪਈ ਮੇਰੀ ਸਹੇਲੀ, ਚਾਲੀ ਪੰਤਾਲੀ ਸਾਲ ਦੀ ਸਹੇਲੀ ਮੇਰੀ ਮੇਰਾ ਵਿਆਹ ਨਹੀਂ ਹੋਣ ਦਿੰਦੀ ਪਈ। ਜਦੋਂ ਮੈਂ ਉਹਦੇ ਘਰ ਵਾਲੇ ਨਾਲ ਗੱਲਬਾਤ ਕਰਦਾ ਵੀ ਮੈਂ ਉਹਨੂੰ ਦੱਸਦਾ ਵੀ ਤੇਰੀ ਘਰ ਵਾਲੀ ਮੇਰੇ ਨਾਲ ਗਲਤ ਆ, ਉਹ ਪਤਾ ਅੱਗੋਂ ਕੀ ਕਹਿੰਦਾ, ਫਿਰ ਮੈਂ ਕੀ ਲੈਣਾ ਤੇਰੇ ਤੋਂ, ਤੇ ਹੋਵੇ ਤਾਂ ਹੋਵੇ, ਉਹ ਕਿਹੜਾ ਮੇਰੀ ਸੁਣਦੀ ਆ। ਠੀਕ ਹੈ, ਉਹ ਕੁੜੀ ਵੀ ਕਹਿ ਰਹੀ ਹੈ ਵੀ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦੀ। ਬੁੜੀ ਕਹਿ ਸਕਦੇ ਆਪਾਂ, ਕੁੜੀ ਨਹੀਂ ਕਹਿ ਸਕਦੇ। ਗੱਲਬਾਤ ਸਾਰੀ ਕੀ ਹੈ, ਸਾਰਾ ਮਸਲਾ ਕੀ ਹੈ, ਉਹ ਮੁੰਡਾ ਸਾਹਮਣੇ ਆ ਰਿਹਾ ਕੈਮਰੇ ਤੇ, ਗੱਲਬਾਤ ਕਰਾਂਗੇ। ਆਜੋ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ ਨਾ, ਕਈ ਮੁੰਡਿਆਂ ਦੇ ਨਾਲ ਇਦਾਂ ਹੁੰਦਾ, ਕਈ ਮੁੰਡਿਆਂ ਨੂੰ ਐ ਹੁੰਦਾ ਯਾਰ ਵੀ ਮੇਰਾ ਯਾਰ ਬੇਲੀ ਗੱਲ ਕਰਦਾ, ਮੇਰੀ ਮੈਂ ਵੀ ਪਿੱਛੇ ਨਾ ਰਹਿ ਜਾ, ਮੈਂ ਵੀ ਕਿਸੇ ਨਾਲ ਗੱਲਬਾਤ ਕਰ ਲਾਂ। ਫਿਰ ਉਹ ਅਣਜਾਣੇ ਦੇ ਵਿੱਚ ਵੱਧ ਉਮਰ ਦੀ ਨਾਲ ਗੱਲਬਾਤ ਕਰ ਲੈਂਦਾ, ਜਿਵੇਂ ਇੱਕੀ ਸਾਲ ਦੀ ਉਮਰ ਆ ਇਹਦੇ ਮੁੰਡੇ ਦੀ, ਜਾਂ ਚਾਲੀ ਪੰਤਾਲੀ ਸਾਲ ਦੀ ਜਨਾਨੀ ਦੇ ਨਾਲ ਗੱਲਬਾਤ ਕਰ ਲੈਂਦਾ। ਤੇ ਉਸ ਤੋਂ ਬਾਅਦ ਉਸ ਨਾਲ ਕੀ ਹੁੰਦਾ, ਜਨਾਨੀ ਕਿਉਂ ਬਲੈਕਮੇਲ ਕਰਦੀ ਆ ਉਹਨੂੰ, ਸਾਰੀ ਗੱਲਬਾਤ ਬਾਈ ਇਹਨੂੰ ਪੁੱਛਾਂਗੇ। ਬਾਈ ਕੀ ਹਾਲ ਚਾਲ ਆ, ਕੀ ਨਾਂ ਤੇਰਾ?
ਵਧੀਆ ਬਾਈ। ਤੁਸੀਂ? ਮੇਰਾ ਨਾਂ ਸੀਰਾ ਵੀਰੇ।
ਸੀਰੇ, ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ?
ਬਾਈ ਮਸਲਾ ਯਾਰ, ਮੇਰੀ ਨਾ ਇੱਕ ਜਨਾਨੀ ਨਾਲ ਗੱਲ ਸੀਗੀ, ਹੋ ਗਏ ਘੱਟੋ ਘੱਟ ਤਿੰਨ ਚਾਰ ਸਾਲ।
ਹੂੰ ਹੂੰ
ਅਤੇ ਮੇਰੀ ਬਾਈ ਕਿਸੇ ਕੁੜੀ ਨਾਲ ਵੀ ਪਹਿਲਾਂ ਗੱਲ ਨਹੀਂ ਹੁੰਦੀ ਸੀਗੀ।
ਹੂੰ
ਵੀ ਹੁਣ ਤੈਨੂੰ ਪਤਾ ਬਾਈ ਮੁੰਡੇ ਦਾ ਪਿਆਰ ਹੁੰਦਾ, ਆਪਣਾ ਵੀ ਦਿਲ ਕਰਦਾ ਵੀ ਆਪਾਂ ਆਪਣੇ ਨਾਲ ਵੀ ਹੋਵੇ ਕੋਈ।
ਹੂੰ ਹੂੰ
ਅਤੇ ਮੈਂ ਉੱਥੇ ਬਹਿੰਦਾ ਹੁੰਦਾ ਹੈਗਾ ਬਾਈ, ਉੱਥੇ ਨਾ ਇੱਕ ਜਨਾਨੀ ਖੜ੍ਹੀ ਗਈ ਬਾਰ 'ਚ, ਮੈਨੂੰ ਕਹਿੰਦੀ, ਉਹਨੇ ਮੈਨੂੰ ਸਮੈਲ ਮਾਰਤੀ।
ਹੂੰ
ਮੈਂ ਵੀ ਫਿਰ ਉੱਥੇ ਬਾਈ ਲੱਗ ਗਿਆ ਗੇੜੇ ਲਾਉਣਾ।
ਹੂੰ
ਅਤੇ ਮੈਨੂੰ ਕਹਿੰਦੀ ਵੀ ਮੈਂ ਕਹਿੰਦੀ ਤੇਰੇ ਨਾਲ ਗੱਲ ਕਰਨੀ ਆ।
ਹੂੰ
ਗੱਲ ਉਹਨੇ ਮੇਰੇ ਨਾਲ ਕਰ ਲਈ, ਸਹੀ ਚੱਲੀ ਗਿਆ ਸਾਰਾ ਕੁਛ।
ਹੂੰ ਹੂੰ ਹੂੰ
ਅਤੇ ਹੁਣ ਮੇਰਾ ਬਾਈ ਵਿਆਹ, ਮੇਰੇ ਘਰਦਿਆਂ ਨੇ ਮੇਰਾ ਵਿਆਹ ਧਰਤਾ।
ਹੂੰ
ਅਤੇ ਹੁਣ ਉਹ ਜਨਾਨੀ ਮੈਨੂੰ ਬਈ ਬਲੈਕਮੇਲ ਕਰਦੀ ਆ।
ਕੀ ਕਹਿੰਦੀ ਆ?
ਮੈਨੂੰ ਕਹਿੰਦੀ ਮੈਂ ਤੇਰੀ ਵਿਆਹ ਨਹੀਂ ਹੋਣ ਦਿੰਦੀ, ਮੇਰੇ ਫੋਨ 'ਚ ਤੇਰੀਆਂ ਵੀਡੀਓ ਪਈਆਂ, ਰਿਕਾਰਡਿੰਗਾਂ ਪਈਆਂ, ਥਾਣੇ 'ਚ ਜਾ ਵੜੀ ਐਂ।
ਉਹ ਜਨਾਨੀ ਦਾ ਵਿਆਹ ਹੋਇਆ, ਜਵਾਕ ਵੀ ਆ ਉਹਦੇ?
ਹਾਂ, ਉਹਦਾ ਹੋਇਆ ਵਾ। ਹਾਂ, ਦੋ ਆ।
ਫਿਰ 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 ਉਹ ਉਹਦਾ ਘਰ ਵਾਲਾ ਵੀ ਹੈਗਾ?
ਹਾਂ ਬਈ।
ਤੇ ਫਿਰ ਉਹ ਤੇਰੇ ਨਾਲ ਗੱਲਬਾਤ ਕਰਦੀ ਸੀਗੀ ਤੇ ਉਹ ਉਹਨੂੰ ਇਹ ਨਹੀਂ ਪਤਾ ਵੀ ਮੈਂ ਮੈਂ ਵੀ ਵਿਆਹ ਕਰਾਉਣਾ ਜੇ ਤੂੰ ਵਿਆਹ ਕਰਵਾਇਆ ਸੀਗਾ?
ਹਾਂ ਬਈ, ਉਹਨੂੰ ਪਤਾ ਹੈਗਾ ਵੀ ਮੈਂ ਇਹ ਕੁਆਰਾ, ਮੈਂ ਵਿਆਹੀ ਵੀ ਆ, ਦੋ ਪੰਜ ਮੇਰੇ ਜਵਾਕ ਵੀ ਆ।
ਹਾਂ ਬਾਈ ਕੀ? ਹਾਂ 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 ਹਾਂ
ਅਤੇ ਮੈਂ ਉਹਦੇ ਨਾਲ ਚਾਅ ਚਾਅ 'ਚ ਗੱਲ ਕਰ ਲਈ ਅਤੇ ਹੁਣ ਭਾਵੇਂ ਮੈਨੂੰ ਖਹਿੜਾ ਛਡਾਉਣਾ ਔਖਾ ਹੋਇਆ ਪਿਆ ਉਹ ਤੋਂ।
ਹੂੰ ਹੁਣ ਕੀ ਤੰਗ ਕਰਦੀ ਹੈ?
ਹਾਂ, ਤੰਗ।
ਹੁਣ ਬਲੈਕਮੇਲ ਕਰਦੀ ਹੈ?
ਹਾਂ, ਬਲੈਕਮੇਲ।
ਕੀ ਕਹਿੰਦੀ ਹੈ ਵੀ ਮੇਰੇ ਕੋਲ ਫੋਟੋਆਂ ਤੇਰੀਆਂ, ਵੀਡੀਓ ਤੇਰੀਆਂ?
ਹਾਂ, ਰਿਕਾਰਡਿੰਗ। ਹਾਂ, ਵੀਡੀਓ ਰਿਕਾਰਡਿੰਗਾਂ ਪਈਆਂ।
ਕੀ ਕਰ ਦੂਗੀ ਕਹਿੰਦੀ ਹੈ?
ਮੈਂ ਕਹਿੰਦੀ ਥਾਣੇ 'ਚ ਜਾ ਵੜੂੰਗੀ।
ਹੂੰ
ਮੈਂ ਵੀ ਤੂੰ ਤਾਂ ਹੁਣ ਵਿਆਹੀ ਵਰੀ ਆ, ਮੈਂ ਤਾਂ ਹੁਣ ਆਪਦਾ ਵਿਆਹ ਕਰਾਉਣਾ ਹੀ ਆ, ਮੈਂ ਕਿਹਾ ਕਿ ਨਹੀਂ।
ਹੂੰ ਹੂੰ ਹੁਣ ਖਹਿੜਾ ਨਹੀਂ ਛੱਡਦੀ ਪਈ।
ਹਾਂ, ਹੁਣ ਖਹਿੜਾ ਨਹੀਂ ਛੱਡਦੀ।
ਨਹੀਂ, ਜਦੋਂ ਗੱਲਬਾਤ ਤੂੰ ਕੀਤੀ ਆ, ਜਦੋਂ ਤੂੰ ਮੁੰਡਿਆਂ ਦੇ ਨਾਲ ਰਹਿਣਾ ਸੀਗਾ, ਉਹ ਕੋ ਆਪਦੀਆਂ ਸਹੇਲੀਆਂ ਨਾਲ ਗੱਲਾਂ ਬਾਤਾਂ ਕਰਦੇ ਸੀ, ਤੇਰੇ ਦਿਲ ਦੇ ਵਿੱਚ ਇਹ ਜਾਂਦੀ ਸੀਗੀ ਵੀ ਮੈਂ ਵੀ ਗੱਲਬਾਤ ਕਰਾਂ ਕਿਸੇ ਨਾਲ?
ਹਾਂ ਹਾਂ।
ਫਿਰ ਤੈਨੂੰ ਕੁਝ ਮਿਲਿਆ ਨਾ, ਬਸ ਤੂੰ ਆਹ ਚਾਲੀ ਪੰਤਾਲੀ ਸਾਲ ਦੀ ਜਨਾਨੀ ਨਾਲ ਗੱਲਬਾਤ ਕਰ ਲਈ।
ਹਾਂ, ਚਾਲੀ ਪੰਤਾਲੀ ਸਾਲ ਦੇ ਨੇ ਜਨਾਨੀ ਨਾਲ ਗੱਲ ਕਰ।
ਆਈ ਜਾਂਦੇ ਹੈਂ।
ਹਾਂ।
ਦੋਸਤੋ, ਇਹ ਉਹ ਇਨਸਾਨ ਆ ਜਿਹੜਾ ਬੰਦਾ ਇਹਦੇ ਯਾਰ ਬੇਲੀ ਨਾਲ ਗੱਲ ਕਰਦੇ ਹੁੰਦੇ ਸੀ ਜਨਾਨੀ ਕੁੜੀਆਂ ਦੇ ਨਾਲ, ਤੇ ਇਹਨੂੰ ਇਦਾਂ ਲੱਗਦਾ ਸੀ ਯਾਰ ਵੀ ਮੇਰੀ ਵੀ ਗੱਲਬਾਤ ਹੋਵੇ। ਇਹਨੇ ਅਣਜਾਣੇ ਦੇ ਵਿੱਚ ਚਾਲੀ ਪੰਤਾਲੀ ਸਾਲ ਦੀ ਜਨਾਨੀ ਦੇ ਨਾਲ ਗੱਲਬਾਤ ਕਰ ਲਈ ਤੇ ਹੁਣ ਇਹਦਾ ਖਹਿੜਾ ਛਡਾਉਣਾ ਔਖਾ ਹੋਇਆ ਪਿਆ। ਉਹਦਾ ਵਿਆਹ ਹੋਇਆ ਹੋਇਆ, ਦੋ ਜਵਾਕ ਆ ਉਹਦੇ, ਘਰ ਵਾਲਾ ਵੀ ਹੈਗਾ, ਜਵਾਕਾਂ ਦੇ ਵਿਆਹ ਵੀ ਹੋਏ ਆ, ਪਰ ਜਿਹੜਾ ਇਹ ਬੰਦਾ ਇਹ ਪਛਤਾ ਰਿਹਾ ਵੀ ਅੱਜ ਮੈਂ ਗਲਤੀ ਕਰ ਲਈ ਉਹਦੇ ਨਾਲ ਗੱਲਬਾਤ ਕਰਕੇ, ਤਿੰਨ ਚਾਰ ਸਾਲ ਉਹਦੇ ਨਾਲ ਗੱਲ ਰਹੀ ਆ, ਅੱਜ ਉਹ ਮੇਰਾ ਵਿਆਹ ਕਿਸੇ ਪਾਸੇ ਹੋਣ ਨਹੀਂ ਦਿੰਦੀ ਪਈ। ਕਿਉਂ ਨਹੀਂ ਹੋਣ ਦਿੰਦੀ ਪਈ? ਕਿਉਂਕਿ ਉਹ ਕਹਿ ਰਹੀ ਹੈ ਵੀ ਮੈਂ ਕਿੱਧਰ ਜਾਊਂਗੀ, ਵੀ ਤੇਰੇ ਬਿਨਾਂ ਮੇਰਾ ਸਰਦਾ ਨਹੀਂ। ਫਿਰ ਉਹਨੂੰ ਤੂੰ ਕਹਿ ਦਿੰਦਾ ਵੀ ਆਜਾ ਤੂੰ ਘਰੇ ਰਹਿ ਲੈ ਮੇਰੇ।
ਆਖਿਆ ਹੈਗਾ ਬਈ ਰਹਿੰਦੀ, ਉਹ ਕਹਿੰਦੀ ਮੇਰੇ ਜਵਾਕ ਰੁਲ ਜਾਣਗੇ, ਮੇਰਾ ਕਹਿੰਦੀ ਘਰ ਬਰਬਾਦ ਹੋ ਜਾਊਗਾ।
ਰਹਿੰਦੀ ਹਾਂ, ਤੇ ਤੂੰ ਨਹੀਂ ਕਹਿ ਸਕਦਾ ਵੀ ਮੇਰਾ ਮਾਂ ਪਿਓ ਰੁੱਲ ਜੂਗਾ ਜੇ ਮੈਂ ਨਾ ਵਿਆਹ ਕਰਵਾਇਆ?
ਮੈਂ ਆਖਿਆ ਹੈਗਾ, ਮੈਨੂੰ ਕਹਿੰਦੀ ਕੋਈ ਨਹੀਂ, ਕਹਿੰਦੀ ਤੇਰੇ ਮਾਂ ਪਿਓ ਨੂੰ ਕੀ ਹੁੰਦਾ। ਮੈਂ ਆਹ ਗੱਲ ਬੋਲੀ ਆ ਬਈ ਉਹਨੇ ਮੈਨੂੰ, ਅਤੇ ਮੈਂ ਉਹਦੀਆਂ ਵੀ ਗੱਲਾਂ ਮੇਰੇ ਫੋਨ 'ਚ ਸਾਰੀਆਂ ਪਈਆਂ।
ਹਾਂ ਹੂੰ ਉਹ ਕਹਿੰਦੀ ਮੈਂ ਥਾਣੇ ਜਾਣਾ, ਤੇ
ਜੇ ਜੇ ਤੂੰ ਥਾਣੇ ਜਾ ਸਕਦੀ ਨਾ, ਮੈਂ ਕਿਹਾ ਤੇਰੇ ਪ੍ਰੂਫ ਮੇਰੇ ਸਾਰੇ ਮੇਰੇ ਫੋਨ 'ਚ ਪਏ ਆ।
ਤੇ ਤੂੰ ਉਹਨੂੰ ਇਹ ਨਹੀਂ ਕਿਹਾ ਵੀ ਮੈਂ ਵੀ ਥਾਣੇ ਜਾ ਸਕਦਾ?
ਆਖਿਆ ਹੈਗਾ ਮੈਂ, ਮੈਨੂੰ ਕਹਿੰਦੀ ਆ ਜੀ, ਕਹਿੰਦੀ ਮੈਂ ਕੀ ਕਰੇਂਗੀ ਮੈਂ ਥਾਣੇ ਜਾ ਕੇ?
ਹਾਂ
ਮੈਨੂੰ ਕਹਿੰਦੀ, ਮੈਂ ਕਹਿੰਦੀ ਤੇਰੀ ਵੀਡੀਓ ਦਿਖਾਉਂਗੀ, ਰਿਕਾਰਡਿੰਗਾਂ ਸੁਣਾਉਂਗੀ ਵੀ ਆਹ ਕੁਛ ਕਰਦਾ ਹੈ ਮੇਰੇ ਨਾਲ।
ਹਾਂ
ਮੈਂ ਕਿਹਾ ਮੇਰੇ ਫੋਨ 'ਚ ਵੀ ਪੰਗਾ। ਮੈਂ ਕਿਹਾ ਚੱਲ ਫਿਰ, ਮੈਂ ਕਿਹਾ
ਹੂੰ ਤੇਰੇ ਮਾਂ ਪਿਓ ਕੋਲ ਗੱਲ ਜਾਵੜੀ, ਕੀ ਕਹਿੰਦੇ ਤੇਰੇ ਮਾਂ ਪਿਓ?
ਹਾਂ ਜਾ ਵੜੀ। ਮੇਰੇ ਮਾਂ ਪਿਓ ਮੈਨੂੰ ਕਹਿੰਦੇ ਤੇਰੇ ਨਾਲ ਖੜ੍ਹੇ ਆ, ਕਹਿੰਦੀ ਵਿਆਹ
ਅੱਛਾ, ਤੇਰੇ ਮਾਂ ਪਿਓ ਤੈਨੂੰ ਕਹਿੰਦੇ ਨਾਲ ਖੜੇ ਆ, ਇਹ ਨਹੀਂ ਗੱਲ ਕਹਿੰਦੇ ਪਈ ਵੀ ਤੇ ਤੂੰ ਆਹ ਕੀ ਕੰਮ ਕੀਤਾ?
ਕਿ ਉਹ ਕਹਿੰਦੇ ਆ ਐਂ ਨਾ ਕਹਿੰਦੇ ਵੀ ਤੇਥੋਂ ਗਲਤੀ ਹੋਈ ਆ, ਤੇ ਉਹ ਕਹਿੰਦੇ ਤੈਨੂੰ ਪਰ ਕਹਿੰਦੇ ਕੋਈ ਹੋਣ ਨਹੀਂ ਦਿੰਦੇ।
ਹੂੰ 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 ਨਹੀਂ।
ਮੈਂ ਕਿਹਾ ਠੀਕ ਆ।
ਅੱਛਾ, ਜਿਹੜੀ ਅਣਜਾਣੇ ਦੇ ਵਿੱਚ ਤੇਰੇ ਤੋਂ ਗਲਤੀ ਹੋਈ ਆ, ਤੈਨੂੰ ਲੱਗਦਾ ਵੀ ਮੈਂ ਗਲਤ ਕੀਤਾ ਯਾਰ? ਇਹ
ਬਈ ਗਲਤੀ ਨਾਲ ਪੂਰੀ ਹੋਈ ਆ ਯਾਰ, ਤੇ ਹੁਣ ਭੈਣ ਚੋ ਮੇਰੀ ਸਾਰੀ ਜ਼ਿੰਦਗੀ ਖਰਾਬ ਹੋ ਗਈ।
ਵਿਆਹ ਤੇਰਾ ਰਿਸ਼ਤਾ ਆਇਆ ਹੋਇਆ ਤੈਨੂੰ?
ਹਾਂ,
ਅੱਛਾ, ਮਤਲਬ ਤੇਰਾ ਵਿਆਹ ਨੇੜੇ ਆ ਕਿ ਰਿਸ਼ਤਾ ਹੋਣਾ ਹਜੇ?
ਵਿਆਹ ਨੇੜੇ ਹੀ ਆ, ਬਸ ਅਗਲੇ ਸਾਲ 'ਚ ਹੋ ਜਾਊਗਾ।
ਹੂੰ ਤੇ ਉਹ ਕਹਿੰਦੀ ਹੈ ਵੀ ਮੈਂ ਵਿਆਹ ਨਹੀਂ ਹੋਣ ਦਿੰਦਾ ਤੇਰਾ,
ਹਾਂ, ਵਿਆਹ ਨਹੀਂ ਹੋਣ ਦਿੰਦੀ। ਮੈਂ ਤਾਂ ਹਜੇ ਉਹਨੂੰ ਦੱਸਿਆ ਵੀ ਮੇਰੇ ਆਖਿਆ ਹੈਗਾ, ਉਹ ਕਹਿੰਦਾ ਬਾਈ ਹੁਣ ਮੈਂ ਕੀ ਕਰਾਂ, ਮੈਨੂੰ ਨਾ ਆਪ ਕਹਿੰਦਾ ਚਾਰੇ ਚੱਕ ਕੇ ਪਈ ਜਾਂਦੀ ਆ, ਕਹਿੰਦਾ ਯਾਰ।
ਤੇ ਉਹਦੇ ਘਰ ਵਾਲੇ ਨੂੰ ਕਹਿ ਦੇ ਫਿਰ ਤੂੰ। ਹਾਂ, ਅੱਛਾ, ਮਤਲਬ ਉਹਦਾ ਘਰ ਵਾਲਾ ਵੀ ਉਹਦੇ ਥੱਲੇ ਲੱਗਿਆ ਹੋਇਆ, ਉਹ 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 ਵੀ ਕਹਿ ਰਿਹਾ ਵੀ ਮੈਥੋਂ ਕੁਛ ਨਹੀਂ ਹੁੰਦਾ ਬਈ, ਜਿਹੜਾ ਕੁਛ ਕਹਿੰਦੀ ਆ ਉਹ ਕਰ।
ਹਾਂ, ਉਹ ਮੈਥੋਂ ਕੁਛ ਨਹੀਂ ਹੁੰਦਾ ਕਹਿੰਦਾ,
ਕਿਤੇ ਉਹ ਗੱਲ ਤਾਂ ਨਹੀਂ ਤੇਥੋਂ ਪੈਸੇ ਖਾਣ ਨੂੰ ਫਿਰਦੀ ਹੋਵੇ ਉਹ?
ਪੈਸੇ ਨਾ ਭਾਲਦੀ ਆ ਬਾਈ ਯਾਰ। ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਉਹਨੂੰ ਮੈਂ ਪਹਿਲਾਂ ਖਵਾਤਾ ਮੋਬਾਇਲ ਦੇ ਤੇ ਦਸ ਵੀਹ ਹਜ਼ਾਰ ਦੇ।
ਹੁਣ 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 ਕਹਿੰਦੀ ਹੈ ਵੀ ਮੈਨੂੰ ਪੈਸੇ ਦੇ ਦੇ ਵੀ ਮੈਂ ਤੇਰਾ ਖਹਿੜਾ ਛੱਡ ਦੂੰਗੀ।
ਪੈਸੇ ਤਾਂ ਹੁਣ ਵੀ ਮੰਗਦੀ ਆ, ਫੋਨ ਲਾਈ ਜਾਂਦੀ ਆ।
ਹੂੰ ਕੀ ਕਹਿੰਦੀ ਆ?
ਮੈਨੂੰ ਕਹਿੰਦੀ ਇੰਨੇ ਪੈਸੇ ਚਾਹੀਦੇ ਆ, ਜੇ ਨਹੀਂ ਕਹਿੰਦੀ ਤੂੰ ਦੇਣੇ ਨਾ, ਮੈਂ ਮੈਨੂੰ ਅੱਗੋਂ ਧਮਕੀਆਂ ਮਾਰਦੀ ਆ। ਮੈਨੂੰ ਕਹਿੰਦੀ ਮੈਂ ਕਹਿੰਦੀ ਤੇਰਾ ਵਿਆਹ ਨਹੀਂ ਹੋਣ ਦਿੰਦੀ, ਮੈਂ ਥਾਣੇ 'ਚ ਜਾ ਵੜੂੰਗੀ।
ਹੂੰ ਹੂੰ
ਮੈਂ ਕਿਹਾ ਕਰ ਲੈ ਜਿਹੜਾ ਕੁਛ ਤੂੰ ਕਰਨਾ।
ਹੂੰ ਵੇਖੋ, ਅਣਜਾਣੇ ਦੇ ਵਿੱਚ ਆਪਾਂ ਗਲਤੀਆਂ ਜਿਹੜੀਆਂ ਕਰ ਦਿੰਦੇ ਆ ਨਾ, ਉਹ ਤੋਂ ਬਾਅਦ ਆਪਣੇ ਮਾਂ ਪਿਓ ਵੀ ਰੋਂਦੇ ਆ। ਇਹਦੇ ਮਾਂ ਪਿਓ ਵੀ ਤੰਗ ਹੋਏ ਪਏ ਆ। ਕਿਉਂ ਹੋਏ ਪਏ ਆ? ਵੀ ਜਿਹੜੀ ਇਹਨੇ ਗੱਲਬਾਤ ਕੀਤੀ ਆ ਕਿਸੇ ਜਨਾਨੀ ਦੇ ਨਾਲ, ਉਹ ਕਹਿੰਦੀ ਆ ਮੈਂ ਥਾਣੇ ਜਾ ਵੜੂੰਗੀ, ਮੈਨੂੰ ਪੈਸੇ ਦੇ, ਨਹੀਂ ਤਾਂ ਤੇਰਾ ਮੈਂ ਵਿਆਹ ਤੜਵਾ ਦੂੰਗੀ। ਇਹੋ ਜਿਹੀਆਂ ਧਮਕੀਆਂ ਦੇ ਰਹੀ ਆ। ਆਪਾਂ ਲਾਲਚ ਦੇ ਵਿੱਚ ਨਾ ਗੱਲਬਾਤ ਕਰ ਲੈਂਦੇ ਆ ਵੀ ਯਾਰ ਸਵਾਦ ਲੈ ਲਾਂਗੇ ਜ਼ਿੰਦਗੀ ਦੇ। ਤਿੰਨ ਸਾਲ ਇਹਨੇ ਸਵਾਦ ਤਾਂ ਲੈ ਲਏ, ਪਰ ਜਿਹੜੇ ਹੁਣ ਇਹਨੂੰ ਸਵਾਦ ਮਿਲ ਰਹੇ ਆ, ਉਹ ਇਹਦਾ ਰਿਸ਼ਤਾ ਨਹੀਂ ਹੋਣਾ। ਇਹਦੇ ਮਾਂ ਪਿਓ ਕਿਵੇਂ ਇਹਦੇ ਤਰਲੇ ਕੱਢੀ ਜਾਂਦੇ ਆ। ਇਹਦੇ ਮਾਂ ਪਿਓ ਵੀ ਇਹਦੇ ਕਹਿ ਰਹੇ ਆ ਚੱਲ ਵੀ ਸਾਥ ਤੇਰਾ ਅਸੀਂ ਦੇਵਾਂਗੇ, ਪਰ ਇਹੋ ਜਿਹੇ ਸਿਚੁਏਸ਼ਨ 'ਚ ਵੀ ਸਾਥ ਦਿੰਦੇ ਆ ਮਾਂ ਪਿਓ, ਪਰ ਕਈ ਵਾਰੀ ਮਾਂ ਪਿਓ ਵੀ ਬਰਖਲਾਫ ਹੋ ਜਾਂਦੇ ਵੀ ਤੂੰ ਆਹ ਕੀ ਕੰਮ ਕਰਤਾ। ਅੱਛਾ, ਪੰਚਾਇਤ ਕੀਤੀ ਹੋਵੇ, ਪੰਚਾਇਤ ਕੋਲ ਗੱਲ ਕੀਤੀ ਹੋਵੇ ਵੀ ਕਾਨੂੰਨ ਦਾ ਤੂੰ ਸਹਾਰਾ ਪਹਿਲਾਂ ਲੈ ਲਾ, ਤੇ ਕੋਈ ਇਹੋ ਜਿਹੀ ਸੰਦਲ ਦਿਲ ਦਿਮਾਗ 'ਚ ਗੱਲ ਆਈ ਹੋਵੇ?
ਨਾ ਹਜੇ ਬਈ ਪੰਚਾਇਤ ਕੋਲ ਨਾਲ ਨਹੀਂ ਗਈ ਗੱਲ। ਮੈਨੂੰ ਹਜੇ ਐਂ ਡਰ ਲੱਗੀ ਜਾਂਦਾ ਵੀ ਉਹ ਮੈਨੂੰ ਮੇਰੇ ਘਰੇ ਆਉਣ ਨੂੰ ਕਹਿੰਦੀ ਕਿ ਮੈਂ ਕਹਿੰਦੀ ਤੇਰੇ ਘਰੇ ਆ ਕੇ ਜਲੂਸ ਕੱਢੂੰਗੀ।
ਹੂੰ।
ਮੈਨੂੰ ਐਂ ਡਰ ਲੱਗੀ ਜਾਂਦਾ ਆਪਾਂ ਇੱਥੇ ਨਾ ਆ ਜੇ।
ਅੱਛਾ, ਅ, ਜਦੋਂ ਉਹਨੂੰ ਮਿਲਦਾ ਸੀ ਕਿੱਥੇ ਮਿਲਦਾ ਸੀ?
ਬਾਹਰ ਹੀ ਮਿਲਦੇ ਹੈਗੇ ਬਈ, ਬਾਹਰ ਚੰਡੀਗੜ੍ਹ ਲੁਧਿਆਣੇ ਕਮਰਾ ਲੈਂਦੇ ਹੈਗੇ ਅਤੇ ਬਸ।
ਕਿੱਥੇ ਮਿਲਦਾ ਸੀ? ਹੂੰ। ਹੂੰ। ਘੁਮਾਉਣ ਵੀ ਲੈ ਕੇ ਜਾਂਦਾ ਸੀਗਾ?
ਹਾਂ, ਘੁਮਾਉਣ ਵੀ।
ਤੈਨੂੰ ਲ- ਲੋਕਾਂ ਮੁੰਡੇ ਐਂ ਨੀ ਲੱਗਦਾ ਸੀਗਾ ਵੀ ਮਾਂ ਅ, ਵੀ ਮਾਂ ਮਾਂ ਮਾਵਾਂ ਵਰਗੀ ਆਪਦੀ ਸਹੇਲੀ ਬਣਾਈ ਬੈਠਾ?
ਉਹ ਯਾਰ ਬਈ ਲੱਗਦਾ ਨਾ ਸੀਗਾ ਹੁਣ ਬਈ ਯਾਰ ਆਸਕ ਪੁਣੇ ਜਾ ਕੇ ਬੰਦੇ ਤੋਂ ਕੀ ਕੁਛ ਕਰਾ ਦਿੰਦਾ, ਤੈਨੂੰ ਪਤਾ ਹੀ ਆ।
ਹੂੰ। ਤੇ ਉਹਦਾ ਘਰ ਵਾਲਾ ਕਹਿੰਦਾ ਵੀ ਮੈਂ ਉਹਦੇ ਸਾਥ, ਵੀ ਮੈਂ ਉਹਦੇ ਨਾਲ ਆ, ਵੀ ਮੈਨੂੰ ਜਿਹੜਾ ਕੁਛ ਉਹ ਕਰੂਗੀ ਉਹੀ ਕਰੂਗੀ।
ਹਾਂ।
ਉਹਦਾ ਘਰ ਵਾਲਾ ਨਸ਼ੇ ਪੱਤੇ ਤਾਂ ਨਹੀਂ ਕਰਦਾ ਕਿਤੇ?
ਹਾਂ ਬਈ, ਨਸ਼ੇ ਪੱਤੇ ਕਰਦਾ।
ਕੀ ਪਤਾ ਤਾਂ ਹੀ ਅ, ਇਹ ਕੰਮ ਹੋਵੇ।
ਹਾਂ, ਹੋ ਸਕਦਾ ਦੋਨੇ ਰਲੇ ਮਿਲੇ ਹੋਣ।
ਹੂੰ।
ਹਾਂ।
ਵੀ ਤੈਨੂੰ ਸੂਲੀ ਚੜਾ ਲਿਆ ਹੋਵੇ।
ਹਾਂ, ਸੂਲੀ ਚੜਾਇਆ ਹੋਵੇ।
ਹੁਣ ਤੇਰੀ ਉਮਰ ਹੋ ਗਈ ਚੌਵੀ ਸਾਲ ਦੀ, ਪੱਚੀ ਸਾਲ ਦੀ?
ਚੌਵੀ ਸਾਲ ਦੀ ਬਈ।
ਚੌਵੀ ਸਾਲ ਦੀ ਉਮਰ ਹੋ ਗਈ, ਇੱਕੀ ਸਾਲ ਦੀ ਗੱਲ ਅ, ਉਮਰ 'ਚ ਗੱਲ ਕੀਤੀ ਸੀ ਤੂੰ, ਤੇ ਅੱਜ ਉਹ ਉਹ ਹੋ ਗਈ ਹੋ ਗਈ ਸੰਤਾਲੀ ਸਾਲ ਦੀ ਹੋ ਗਈ ਉਹ।
ਹਾਂ। ਉਹ ਤਾਂ ਹੋ ਗਈ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਦੀ।
ਚਾਲੀ ਪੰਤਾਲੀ ਦੀ, ਹੂੰ,
ਚਾਲੀ ਦੇ ਨਾਲ ਪਹਿਲਾਂ ਹੀ ਸੀਗੀ, ਹੁਣ ਨਾ ਮੇਰੇ ਹਿਸਾਬ ਨਾਲ ਹੋ ਪੰਜਾਹ ਦੇ ਨੇੜੇ ਹੋਊਗੀ।
ਪੰਜਾਹ ਦੇ ਨੇੜੇ ਹੋਊਗੀ।
ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਪੰਜਾਹ ਸਾਲ ਦੀ ਔਰਤ ਅੱਜ ਚੌਵੀ ਸਾਲ ਦੇ ਨੌਜਵਾਨ ਨੂੰ ਤੰਗ ਕਰ ਰਹੀ ਹੈ। ਕਿਉਂ ਕਰ ਰਹੀ ਆ? ਪਹਿਲਾਂ ਇਹਨੂੰ ਵਰਤੀ ਗਈ, ਪੈਸੇ ਖਾਈ ਗਈ, ਨਿਆਰੇ ਦੇਈ ਗਈ ਇਹਨੂੰ। ਬਾਅਦ ਦੇ ਵਿੱਚ ਅੱਜ ਇਹਨੇ ਵਿਆਹ ਕਰਾਉਣਾ, ਇਹਨੇ ਆਪਣੀ ਜ਼ਿੰਦਗੀ ਬਣਾਉਣੀ ਆ, ਪਰ ਉਹ ਜ਼ਿੰਦਗੀ ਦਾ ਬਣਾਉਣ ਨਹੀਂ ਦੇ ਰਹੀ। ਕਹਿ ਰਹੀ ਹੈ ਮੈਂ ਤੇਰੇ ਤੇ ਕੇਸ ਕਰ ਦੂੰਗੀ, ਮੈਂ ਤੇਰਾ ਆਹ ਕਰ ਦੂੰਗੀ, ਮੈਂ ਤੇਰਾ ਉਹ ਕਰ ਦੂੰਗੀ। ਹੁਣ ਮੈਨੂੰ ਇਹ ਦੱਸੋ ਵੀ ਯਾਰ ਇਹਦਾ ਕੀ ਕਸੂਰ ਆ? ਇਹਦਾ ਇਹੀ ਕਸੂਰ ਆ ਵੀ ਇਹਨੇ ਗੱਲ ਕੀਤੀ। ਜੋ ਜਨਾਨੀ ਨੂੰ ਵੀ ਸਮਝਣਾ ਚਾਹੀਦਾ ਵੀ ਇਹਦੇ ਨਾਲ ਜਿਹੜਾ ਕੁਝ ਹੋ ਰਿਹਾ ਵੀ ਤੂੰ ਬਹੁਤ ਧੱਕਾ ਕਰ ਰਹੀ ਆ, ਤੈਨੂੰ ਸਮਝਣਾ ਚਾਹੀਦਾ ਵੀ ਇਹੋ ਜਿਹਾ ਕੰਮ ਨਹੀਂ ਵਧੀਆ ਹੁੰਦਾ।
ਉਹ
ਅੱਛਾ, ਤੇਰੇ ਯਾਰ ਬੇਲੀ ਵੀ ਤੈਨੂੰ ਕਹਿੰਦੇ ਆ ਵੀ ਹੁਣ ਤੂੰ ਕੀ ਕਰ ਲਿਆ ਹੋਇਆ, ਭੈਣ ਪੰਗਾ ਹੀ ਲੈ ਲਿਆ ਤੂੰ।
ਹੋਰ ਬਈ ਉਹ ਤਾਂ ਆਪ ਮੈਂ ਬਈ ਤੁਸੀਂ ਗੱਲ ਰੱਸਾ ਪਵਾਇਆ ਮੇਰੇ ਨਾਲ।
ਹੂੰ।
ਮੈਨੂੰ ਕਹਿੰਦੇ ਅਸੀਂ ਨਾ ਕੀ ਪਵਾਇਆ, ਅਸੀਂ ਨਾ ਐਂ ਚਾਹੁੰਦੇ ਕਿ ਵੀ ਤੇਰੀ ਗੱਲਬਾਤ ਹੋ ਜੇ। ਮੈਂ ਕਿਹਾ ਭਰਾਵਾ ਮੈਨੂੰ ਨਾ ਮੈਂ ਖੜਾ ਛਡਾਉਣਾ ਔਖਾ ਹੋਇਆ ਪਿਆ।
ਤੇ ਯਾਰਾਂ ਬੇਲੀਆਂ ਦੇ ਗੱਲਾਂ ਦੇ ਵਿੱਚ ਆ ਕੇ ਨਾ ਆਪਾਂ ਕਹਿ ਦਿੰਦੇ ਆ ਯਾਰ ਵੀ ਇਹਨਾਂ ਨਾਲ ਗੱਲਾਂ ਬਾਤਾਂ ਹੈਗੀਆਂ ਯਾਰ, ਸਾਡੀ ਵੀ ਗੱਲਬਾਤ ਹੋਵੇ, ਉਹੀ ਇਹਦੇ ਨਾਲ ਹੋਇਆ। ਅੱਛਾ, ਕੀ ਵਿਖਾਉਣਾ ਚਾਹੁੰਦਾ ਸੀ ਆਪਣੇ ਯਾਰਾਂ ਬੇਲੀਆਂ ਨੂੰ?
ਮੈਂ ਤਾਂ ਬਈ ਯਾਰਾਂ ਦੋਸਤਾਂ ਦੀ ਹਿੱਕ ਤੇ ਦੀਵਾ ਬਾਲਣਾ ਚਾਹੁੰਦਾ ਹੈਗਾ। ਉਹ ਮੈਨੂੰ ਕਹਿੰਦੇ, ਮੈਂ ਉਹਨਾਂ ਨੂੰ ਪੁੱਛਿਆ ਕਿ ਮੇਰੀ ਕਿਸੇ ਨਾਲ ਗੱਲਬਾਤ ਕਰਾ ਦਿਓ।
ਹੂੰ।
ਉਹਨਾਂ ਨੇ ਆਪਦੀਆਂ ਸਹੇਲੀਆਂ ਨੂੰ ਦਿਖਾਈ ਆਹ ਮੁੰਡੇ ਦੀ ਆਪਾਂ ਗੱਲ ਕਰਾਉਣੀ ਆ, ਤੇ ਹਾਂ ਕਿ ਬਈ ਕਿਸੇ ਨਾਲ ਨਾ ਹਾਂ ਕੀਤੀ।
ਕਿੰਨੀਆਂ ਕੁੜੀਆਂ ਨਾਲ ਗੱਲਬਾਤ ਵਿਖਾਈ ਸੀ ਤੈਨੂੰ?
ਮੈਨੂੰ ਬਈ ਚਾਰਾਂ ਨਾਲ।
ਚਾਰਾਂ ਨਾਲ ਜਵਾਬ ਦਿੱਤਾ ਤੈਨੂੰ ਵੀ ਅਸੀਂ ਗੱਲ ਨਹੀਂ ਕਰਨੀ?
ਹਾਂ, ਜਵਾਬ ਦੇਤਾ, ਚਿੱਟਾ ਜਵਾਬ ਦੇਤਾ ਜਮਾਂ।
ਤੈਨੂੰ ਫਿਰ ਮੁੰਡੇ ਚ ਛੇੜਦੇ ਹੋਣਗੇ ਤੇਰੇ ਲਈ ਜੀ?
ਹਾਂ, ਛੇੜਦੇ ਹੋਣਗੇ ਬਈ, ਮਜ਼ਾਕ ਉਡਾਉਂਦੇ ਕਿ ਭਾਵੇਂ ਮੈਂ ਤਾਂ ਉਹ ਗਲੀ 'ਚ ਲੰਘਣਾ ਹੀ ਬੰਦ ਕਰਤਾ ਹੈਗਾ।
ਕੀ ਕਹਿੰਦੇ ਸੀਗੇ ਮੁੰਡੇ?
ਮੈਨੂੰ ਕਹਿੰਦੇ ਡਰਿਕ, ਕਹਿੰਦੇ ਗੱਲ ਹੀ ਨਹੀਂ ਹੁੰਦੀ ਕਹਿੰਦੇ।
ਹੂੰ।
ਮੈਂ ਫਿਰ ਯਾਰ ਐਂ ਨਹੀਂ ਹੁਣ ਗੱਲ ਬਣਨੀ।
ਹੂੰ।
ਤੇ ਹਾਂ ਫਿਰ ਬਈ ਆ ਮੈਂ ਜਨਾਨੀ ਨਾਲ ਉਹ ਕਰ ਲਈ।
ਗੱਲ ਕਰ ਲਈ?
ਹਾਂ, ਗੱਲ ਕਰ ਲਈ।
ਫਿਰ ਉਹਨਾਂ ਦੇ ਸਾਹਮਣੇ ਗੱਲਬਾਤ ਕਰਦਾ ਹੁੰਦਾ ਸੀ?
ਹਾਂ, ਗੱਲ ਕਰਦਾ ਹੁੰਦਾ, ਹਵਾ ਕਰਦਾ ਹੈਗਾ।
ਹਵਾ ਕਰਦਾ ਸੀ? ਹਾਂ।
ਤੇ ਉਹਨਾਂ ਨੂੰ ਹੁਣ ਮੈਂ ਇਹ ਵੀ ਗੱਲ ਕਹੀ ਤੀ ਕਿ ਵੀ ਤੁਸੀਂ ਨਾ ਮੈਂ ਕਿਹਾ ਨਹੀਂ ਕਰਾਈ ਮੇਰੀ ਗੱਲ, ਤੇ ਆਹ ਮੈਂ ਕਿਹਾ ਹੁਣ ਕਰ ਲਈ ਆ ਆਪ ਹੀ ਹਿੱਕ ਦੇ ਜ਼ੋਰ ਤੇ ਮੈਂ ਕਿਹਾ।
ਹੂੰ। ਹਿੱਕ ਦੇ ਜ਼ੋਰ ਤੇ ਗੱਲ ਤਾਂ ਕਰ ਲਈ ਸੀ, ਬਾਅਦ ਦੇ ਵਿੱਚ ਕੀ ਲੱਗਿਆ?
ਬਾਅਦ 'ਚ ਬਾਅਦ 'ਚ ਝੁੱਗਾ ਚੌੜ ਹੋ ਗਿਆ ਬਈ ਯਾਰ, ਸਾਰਾ ਕੁਛ ਉਹ ਹੋ ਗਿਆ, ਤਬਾਹ ਹੋ ਗਿਆ।
ਹੂੰ।
ਮੇਰੇ ਕੋਲ ਪੰਜ ਉਹ ਸੀਗਾ ਮੋਟਰਸਾਈਕਲ, ਮੋਟਰਸਾਈਕਲ ਵੀ ਮੋਟਰਸਾਈਕਲ ਵੀ ਮੈਂ ਤਾਂ ਵੇਚਤਾ।
ਇੱਥੇ ਖੜ ਗਏ। ਹੂੰ। ਹੂੰ।
ਕਹਿੰਦਾ ਮੈਂ ਨਾ ਆਪਣੇ ਯਾਰਾਂ ਬੇਲੀਆਂ ਨੇ ਮੈਨੂੰ ਚਾਰ ਪੰਜ ਕੁੜੀਆਂ ਵਿਖਾਈਆਂ ਸੀ ਤੇ ਜਿਹਦੇ ਨਾਲ ਮੇਰੀ ਗੱਲਬਾਤ ਹੋਣੀ ਸੀਗੀ, ਪਰ ਉਹ ਮੈਨੂੰ ਕੁੜੀਆਂ ਜਵਾਬ ਦੇ ਗਈਆਂ। ਬਾਅਦ ਦੇ ਵਿੱਚ ਚਾਲੀ ਪੰਤਾਲੀ ਸਾਲ ਦੀ ਜਨਾਨੀ ਇੱਕ ਮੇਰੇ ਨਾਲ ਗੱਲ ਹੋ ਗਈ। ਕਿਉਂ ਹੋ ਗਈ? ਕਿਉਂਕਿ ਮੈਂ ਗੱਲ ਕਰਨਾ ਚਾਹੁੰਦਾ ਸੀ, ਕਿਉਂਕਿ ਮੇਰੀ ਉਹ ਬੇਇੱਜ਼ਤੀ ਕਰਦੇ ਸੀ ਵੀ ਸਾਲਿਆ ਤੇਰੇ 'ਚ ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਤੇਰੇ ਤੋਂ ਕੰਮ ਗੱਲ ਹੀ ਨਹੀਂ ਹੁੰਦੀ ਪਈ, ਤੈਨੂੰ ਤਾਂ ਕੋਈ ਕੁੜੀ ਪਸੰਦ ਹੀ ਨਹੀਂ ਕਰਦੀ। ਇਹੀ ਚੱਕਰ ਦੇ ਵਿੱਚ ਇਹਨੇ ਗੱਲਬਾਤ ਕਰ ਲਈ ਤੇ ਬਾਅਦ ਵਿੱਚ ਉਹਦੇ ਨਾਲ ਗੱਲਾਂ ਮਿੱਠੀਆਂ ਮਾਰਨ ਲੱਗ ਗਿਆ ਤੇ ਉਹਨਾਂ ਨੂੰ ਚਿੜਾਉਣ ਲੱਗ ਗਿਆ। ਇਹਨੂੰ ਗਲੀ ਦੇ ਵਿੱਚ ਵੀ ਚਿੜਾਉਂਦੇ ਸੀ, ਪਰ ਹੁਣ ਜਦੋਂ ਇਹਨੇ ਗੱਲ ਕਰ ਲਈ ਉਸ ਤੋਂ ਬਾਅਦ ਚਿੜਾਉਣੋਂ ਹਟ ਗਏ। ਬਾਅਦ ਵਿੱਚ ਕਹਿੰਦਾ ਨਿਆਰੇ ਨਿਆਰੇ 'ਚ ਗੱਲ ਤਾਂ ਕਰ ਲਈ ਮੈਂ, ਪਰ ਮੇਰਾ ਝੱਗਾ ਵੀ ਚੌੜ ਹੋ ਗਿਆ, ਮੋਟਰਸਾਈਕਲ ਵੀ ਵੇਚਤਾ, ਮੇਰੀ ਜ਼ਿੰਦਗੀ ਦੀ ਬਰਬਾਦੀ ਮੇਰੇ ਨੇੜੇ ਆ ਗਈ। ਇਹੋ ਜਿਹੇ ਹਾਲਾਤ ਮੁੰਡਿਆਂ ਦੇ ਹੋ ਜਾਂਦੇ ਜਦੋਂ ਆਪਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਨਾ ਗੱਲਾਂ ਬਾਤਾਂ ਕਰ ਲੈਂਦੇ ਹਾਂ। ਆਪਾਂ ਨੂੰ ਐਂ ਹੁੰਦਾ ਯਾਰ ਉਹ ਗੱਲ ਬੜੀ ਘੈਂਟ ਕਰਦਾ ਯਾਰ, ਉਹ ਉਹ ਮੁੰਡਾ ਗੱਲ ਕੁੜੀ ਨਾਲ ਕਰਦਾ ਤਾਂ ਮੈਂ ਵੀ ਕਰਾਂ, ਤੇ ਇਹੀ ਚੱਕਰ ਇਹਦੇ ਨਾਲ ਬਣ ਗਿਆ। ਇਹਨੇ ਵੀ ਗੱਲਬਾਤ ਕਰ ਲਈ ਪਰ ਇਹਦਾ ਝੱਗਾ ਚੌੜ ਹੋ ਗਿਆ।
ਹੋ ਸਕਦਾ ਬਈ ਆ ਜਿਹੜੀ ਤੇਰੀ ਵੀਡੀਓ ਚੱਲੀ ਜਾਂਦੀ ਆ, ਆਪਾਂ ਠੀਕ ਆ ਬਣਾ ਲਈ, ਹੋ ਸਕਦਾ ਵੀਡੀਓ ਦੇਖ ਕੇ ਪੰਜ ਮੇਰਾ ਖੜਾ ਛੱਡ ਦੇ ਉਹ ਵੀ ਉਹ ਜਿਹਾ ਕੁਛ ਕਰੀ ਜਾਂਦਾ।
ਹੂੰ ਹੂੰ ਹੂੰ
ਮੈਂ ਤਾਂ ਬਸ ਉਹ ਤੋਂ ਖੜਾ ਹੀ ਛਡਾਉਣਾ ਭਰਾ ਚਾਹੁੰਦਾ ਬਸ।
ਹੂੰ। ਹੁਣ ਕੀ ਕਹਿਣਾ ਚਾਹਣਾ ਜਿਹੜੇ ਮੁੰਡੇ ਅ, ਲਾਲਚ ਦੇ ਵਿੱਚ ਆ ਕੇ ਗ- ਜਨਾਨੀਆਂ ਦੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ, ਕਈ ਉਮਰ ਦੀਆਂ ਵੱਧ ਤੋਂ ਵ- ਵਿ- ਵਿਆਹੀਆਂ ਵਾਰੀਆਂ ਨਾਲ ਗੱਲਬਾਤ ਕਰ ਲੈਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹਣਾ?
ਮੈਂ ਤਾਂ ਬਾਈ ਇਹੀ ਚਾਹੁੰਨਾ ਚਾਹੁੰਦਾ ਵੀ ਠੀਕ ਆ, ਜਿਹੜੇ ਵੀ ਮੇਰੇ ਵੀਰ ਭਰਾ ਮੇਰੇ ਵਰਗੇ ਹੈਗੇ ਆ, ਠੀਕ ਆ, ਉਹ ਜੀ ਕੋਈ ਗੱਲਬਾਤ ਨਾ ਕਰਨ ਚਾਲੀ ਪੰਤਾਲੀ ਸਾਲ ਦੀ ਨਾਲ, ਵੀ ਆਪਦਾ ਵਿਆਹ ਕਰਾ ਲਓ ਯਾਰ ਚੁੱਪ ਕਰਕੇ। ਹੁਣ ਜਿਵੇਂ ਠੀਕ ਆ ਮੇਰੀ ਜ਼ਿੰਦਗੀ ਖਰਾਬ ਹੋ ਗਈ, ਉਹ ਪੰਜ ਮੇਰਾ ਵਿਆਹ ਨਹੀਂ ਹੋਣ ਦਿੰਦੀ, ਐਂ ਧਮਕੀਆਂ ਮਾਰਦੀ ਆ ਮੈਨੂੰ ਵੀ ਗਾਂਹ ਕਿਸੇ ਦੀ ਜ਼ਿੰਦਗੀ ਨਾ ਖਰਾਬ ਹੋਵੇ ਯਾਰ।
ਹੂੰ ਧੰਨਵਾਦ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਮੁੰਡਾ ਜਿਹਦਾ ਵਿਆਹ ਨਹੀਂ ਹੋਣ ਦਿੰਦੀ ਪਈ ਇੱਕ ਚਾਲੀ ਪੰਤਾਲੀ ਸਾਲ ਦੀ ਜਨਾਨੀ। ਕਿਉਂ ਨਹੀਂ ਹੋਣ ਦਿੰਦੀ? ਕਿਉਂਕਿ ਇਹ ਇੱਕ ਲਾਲਚ ਦੇ ਵਿੱਚ ਵਿਆਹ ਇਹਨੇ ਅ, ਰਿਸ- ਇਹ ਰਿਸ਼ਤਾ ਬਣਾ ਲਿਆ ਉਹਦੇ ਨਾਲ ਵੀ ਮੈਂ ਤੇਰੇ ਨਾਲ ਗੱਲਬਾਤ ਕਰਨੀ ਹੈ। ਚਾਲੀ ਪੰਤਾਲੀ ਸਾਲ ਦੀ ਜਨਾਨੀ ਦੇ ਨਾਲ ਗੱਲਬਾਤ ਕਰ ਲਈ ਇੱਕ ਇੱਕੀ ਸਾਲ ਦੇ ਮੁੰਡੇ ਨੇ। ਬਾਅਦ ਦੇ ਵਿੱਚ ਅੱਜ ਉਹਨੂੰ ਤੰਗ ਕਰ ਰਹੀ ਹੈ ਵੀ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦੀ। ਕਹਿੰਦੀ ਆ ਵੀ ਜਿਹੜੇ ਮੈਨੂੰ ਮੇਰੇ ਘਰ ਵਾਲੇ ਨੇ ਵੀਹ ਸਾਲਾਂ ਦੇ ਵਿੱਚ ਨਜ਼ਾਰੇ ਨਹੀਂ ਦਵਾਏ, ਤੂੰ ਮੈਨੂੰ ਤਿੰਨ ਸਾਲਾਂ ਦੇ ਵਿੱਚ ਨਜ਼ਾਰੇ ਦਵਾ ਤੇ, ਮੈਂ ਤੈਨੂੰ ਛੱਡਣਾ ਨਹੀਂ ਚਾਹੁੰਦੀ, ਤੂੰ ਮੇਰੇ ਅ, ਦਿਲ ਦੇ ਕਰੀਬ ਆ। ਪਰ ਜਦੋਂ ਇਹ ਕਹਿੰਦਾ ਵੀ ਮੈਂ ਰਿਸ਼ਤਾ ਕਰਾਉਣਾ, ਮੇਰਾ ਜੇ ਤੇਰਾ ਵਿਆਹ ਹੋਇਆ ਤਾਂ ਮੇਰਾ ਵੀ ਵਿਆਹ ਹੋਣਾ ਚਾਹੀਦਾ, ਮੈਂ ਵੀ ਵਿਆਹ ਕਰਾਉਣਾ ਕਿਸੇ ਪਾਸੇ। ਫਿਰ ਉਹ ਕਹਿੰਦੀ ਹੈ ਵੀ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦੀ, ਮੇਰੇ ਕੋਲ ਫੋਟੋਆਂ ਹੈਗੀਆਂ ਤੇਰੇ, ਬਲੈਕਮੇਲ ਕਰਦੀ ਹੈ ਵੀ ਮੈਂ ਤੇਰਾ ਐਂ ਕਰ ਦੂੰ, ਉਹ ਫਲਾਨਾ ਧਮਕਾ ਕਰ ਦੂੰਗੀ, ਥਾਣੇ ਫੜਾ ਦੂੰਗੀ। ਇਹਨੇ ਆਪਣੇ ਮਾਂ ਪਿਓ ਨਾਲ ਗੱਲ ਗੱਲਬਾਤ ਕੀਤੀ, ਇਹਦੇ ਮਾਂ ਪਿਓ ਕਹਿੰਦੇ ਮੈਂ ਤੇਰੇ ਨਾਲ ਹੀ ਆ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਅਸੀਂ ਤੇਰੇ ਨਾਲ ਆ। ਪਰ ਗੱਲ ਇੱਥੇ ਸੋਚਣ ਵਾਲੀ ਇਹ ਬਣਦੀ ਆ ਵੀ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ ਨਾ, ਇਹ ਗਲਤ ਫਹਿਮੀਆਂ ਦੇ ਵਿੱਚ ਤੁਰੇ ਫਿਰਦੇ ਆ। ਇਹਨਾਂ ਨੂੰ ਇੱਦਾਂ ਹੁੰਦਾ ਵੀ ਇਹਦੇ ਇਹੋ ਜਿਹੇ ਕੰਮਾਂ ਦੇ ਵਿੱਚ ਬਹੁਤ ਬੈਨੀਫਿਟ ਆ, ਪਰ ਜਦੋਂ ਤੁਹਾਡੇ ਨਾਲ ਹੁੰਦੀ ਆ ਨਾ ਉਦੋਂ ਪਤਾ ਲੱਗਦਾ। ਅੱਜ ਇਸ ਮੁੰਡੇ ਨੇ ਲਾਲਚ ਦੇ ਵਿੱਚ ਇਹ ਗੱਲ ਕਰ ਲਈ। ਕਈ ਮੁੰਡੇ ਇਹੋ ਜਿਹੇ ਹੈਗੇ ਜਿਹੜੇ ਲਾਲਚ ਦੇ ਵਿੱਚ ਚਾਲੀ ਪੰਤਾਲੀ ਸਾਲ ਦੀਆਂ, ਪੰਜਾਹ ਸਾਲ ਦੀਆਂ ਜਨਾਨੀਆਂ ਦੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ। ਬਾਅਦ 'ਚ ਜਦੋਂ ਉਹ ਇੜਕੇ ਚੜ੍ਹਦੇ ਆ ਨਾ ਇਹਨਾਂ ਦੇ, ਫਿਰ ਉਦੋਂ ਪਤਾ ਲੱਗਦਾ ਵੀ ਕਿ ਟਿੰਡੀ ਵਾਲੇ ਬੀ ਦੇ ਚੜ੍ਹਾ ਦਿੰਦੀਆਂ, ਤਾਂ ਉਦੋਂ ਪਤਾ ਲੱਗਦਾ ਵੀ ਕੀ ਬਣ ਗਿਆ। ਅੱਜ ਜਿਹੜੀ ਵੀਡੀਓ ਆ ਤੇ ਇੱਕ ਲੋਕਾਂ ਨੂੰ, ਇੱਕ ਜਵਾਕਾਂ ਨੂੰ, ਇੱਕ ਸਿਆਣੇ ਜਵਾਕਾਂ ਨੂੰ, ਇੱਕ ਛੋਟੇ ਜਿਹੀ ਉਮਰ ਦੇ ਜਵਾਕਾਂ ਨੂੰ ਜਿਹੜੇ ਗਲਤ ਕੰਮ ਹੋ ਜਾਂਦਾ ਜਿਨ੍ਹਾਂ ਤੋਂ, ਪਰ ਅੱਜ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਚੀਜ਼ਾਂ ਤੋਂ ਬਚੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।